ਓ ਤੇਰੀ। ਉਹ ਦੇਖੋ, ਬੰਬ ਛੱਡਣ ਤੋਂ ਹਟ। ਓ ਯਾਰ, ਹਟ ਜਾਓ ਯਾਰ, ਪਾਗਲ ਹੋ ਗਏ ਤੁਸੀਂ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਉਹ ਹਟ ਨਹੀਂ ਰਿਹਾ ਯਾਰ, ਬੰਦਾ ਮਾਰਨਾ ਤੁਸੀਂ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਜਾ ਕੇ ਕਹੋ ਨਾ ਸੱਟਣ ਨੂੰ। ਇਹ ਜੇ ਬੰਦਾ ਮਾਰ ਰਿਹਾ ਇੱਥੇ ਤੇ ਗੋਲੇ ਛੱਡਣ ਲੱਗੇ ਆ।
ਓ ਤੇਰੀ ਭੈਣ ਕੁੱਤੇ ਕੀ।
ਸੋ
ਨੌਜਵਾਨ ਤੇ ਸੱਟ ਲੱਗੀ।
ਸੱਟ ਲੱਗੀ ਬਹੁਤ ਜ਼ਿਆਦਾ ਜ਼ਬਰਦਸਤ। ਸੋ ਲੇਕਿਨ ਦੇਖੋ, ਇੱਧਰ ਨੌਜਵਾਨ ਜ਼ਖਮੀ ਪਿਆ ਹੈ, ਹਾਲਤ ਦੇਖ ਲਓ ਨੌਜਵਾਨ ਦੀ, ਲੇਕਿਨ ਉਹ ਹਟ ਨਹੀਂ ਰਹੇ, ਦੇਖ ਲਓ।
ਉੱਪਰੋਂ ਚੱਕ ਕੇ ਥੱਲੇ, ਉੱਪਰੋਂ ਚੱਕ ਕੇ ਥੱਲੇ ਮਾਰਿਆ ਉਹਨਾਂ ਨੇ।
ਕਿਹਨਾਂ ਨੇ ਮਾਰਿਆ ਜੀ?
ਹਾਂਜੀ।
ਕਿਹਨਾਂ ਨੇ ਮਾਰਿਆ ਉੱਪਰ ਚੱਕ ਕੇ? ਪੁਲਿਸ ਵਾਲਿਆਂ ਨੇ?
ਹੁਣੇ ਫੌਜੀਆਂ ਨੇ ਹੁਣੇ ਮਾਰਿਆ ਉੱਪਰੋਂ।
ਅੱਛਾ ਜੀ।
ਹੁਣੇ ਸੁੱਟਿਆ ਥੱਲੇ।
ਸੋ ਦੇਖ ਲਓ, ਦੇਖ ਲਓ, ਇਹ ਟੀਅਰ ਗੈਸ ਦੇ ਗੋਲੇ, ਇਹ ਸ਼ਰਮ ਆਣੀ ਚਾਹੀਦੀ ਹੈ। ਦੇਖੋ, ਨੌਜਵਾਨ ਜ਼ਖਮੀ ਪਿਆ, ਟੀਅਰ ਗੈਸ ਦੇ ਗੋਲੇ ਛੱਡਣੋਂ ਨਹੀਂ ਹਟ ਰਹੇ। ਇਹ ਇੱਕ ਹੋਰ ਮਾਰਿਆ। ਸ਼ਰਮ ਆਣੀ ਚਾਹੀਦੀ ਹੈ ਯਾਰ, ਕਿਹੜੇ ਹਾਲਾਤ ਬਣਾਤੇ। ਨੌਜਵਾਨ ਜ਼ਖਮੀ ਹੈ ਤੇ ਉੱਤੋਂ ਟੀਅਰ ਗੈਸ ਦੇ ਗੋਲੇ ਛੱਡਣ ਨੂੰ ਹਟ ਨਹੀਂ ਰਹੇ। ਕਿੱਧਰ ਗਿਆ ਬਾਈ? ਬਾਈ ਕਿੱਧਰ ਹੈ? ਹੱਦ ਹੋ ਗਈ ਯਾਰ, ਹੱਦ ਹੋ ਗਈ। ਸ਼ਰਮ ਆਣੀ ਚਾਹੀਦੀ ਹੈ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ। ਨੌਜਵਾਨ ਜ਼ਖਮੀ ਪਿਆ, ਇਹਨਾਂ ਪੁਲਿਸ ਆਫੀਸਰਸ ਨੂੰ। ਓ ਯਾਰ, ਸ਼ਰਮ ਕਰ ਲਓ ਕੁਛ, ਹੁਣ ਤਾਂ ਰੁਕ ਜਾਓ।
ਇਹ ਤਾਂ ਬਾਈ ਨੂੰ ਪਾਣੀ ਪੂਣੀ ਪਿਲਾਓ ਯਾਰ।
ਉਹ ਦੇਖ ਲਓ, ਹਲੇ ਵੀ ਨਹੀਂ ਹਟ ਰਹੇ ਯਾਰ, ਹੱਦ ਹੋ ਗਈ, ਹੱਦ ਹੋ। ਸੱਟ ਲੱਗੀ ਹੈ ਨੌਜਵਾਨ ਦੇ।
ਉਹ ਲੈ ਲੈ ਪਾਣੀ।
ਉਹ ਯਾਰ ਉੱਥੇ
ਤੇਰਾ ਬਦਲਾ ਲੈ ਕੇ ਆਵਾਂਗੇ, ਇਹਨੂੰ ਲੈ ਜਾਓ ਬਾਈ।
ਸੋ ਨੌਜਵਾਨ ਜ਼ਖਮੀ ਹੈ। ਅਰਦਾਸ ਕਰਦੇ ਪ੍ਰਮਾਤਮਾ ਅੱਗੇ ਕਿ ਹੁਣ ਇੱਧਰ ਨੂੰ ਕੋਈ ਸ਼ੈੱਲ ਨਾ ਆਵੇ, ਲੇਕਿਨ ਜਿਹੜੇ ਅਫੀਸਰ ਨੇ ਉਧਰ, ਫੌਜੀ ਨੇ, ਹਰਿਆਣਾ ਸਰਕਾਰ ਦੇ ਪੁਲਿਸ ਅਫੀਸਰ ਨੇ, ਉਹ ਗੋਲੇ ਤੇ ਗੋਲਾ ਛੱਡ ਰਹੇ ਆ।
ਬਾਈ, ਇੱਧਰ ਨੂੰ ਲੈ ਜਾਓ ਬਾਈ, ਥੋੜਾ ਇੱਧਰ ਨੂੰ ਬਾਈ।
ਸੋ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਵੀਰ ਦੀਆਂ।
ਉਹ ਲੱਤ ਨਹੀਂ ਲਾਉਂਦਾ, ਥੱਲੇ ਚੱਕ ਲੈ, ਕੀ ਹੁੰਦਾ? ਅੱਗੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ।
ਲੇਕਿਨ ਪ੍ਰਸ਼ਾਸਨ ਵੱਲੋਂ ਗੋਲੇ ਤੇ ਗੋਲਾ ਸੁੱਟਿਆ ਜਾ ਰਿਹਾ।
ਸੱਟ ਲੱਗੀ ਆ।
ਸੱਟ ਲੱਗੀ ਬਾਈ।
ਸੱਟ ਲੱਗੀ ਆ।
ਆਹੋ।
ਸੋ ਨੌਜਵਾਨ ਵੀਰ ਨੂੰ ਲੈ ਕੇ ਜਾ ਰਹੇ ਆ ਹੁਣ।
ਬਾਈ, ਨੇੜੇ ਰਹੋ, ਨੇੜੇ।
ਦੇਖੋ ਡਰੋਨ, ਨਾਲ ਦੀ ਨਾਲ ਡਰੋਨ ਵੀ ਉੱਡ ਰਿਹਾ, ਡਰੋਨ ਨਜ਼ਰ ਰੱਖ ਰਿਹਾ ਵੀ ਕਿੱਥੇ ਕੀ ਕੀ ਹੋ ਰਿਹਾ। ਉਹ ਡਰੋਨ ਦੇ ਰਾਹੀਂ ਟੀਅਰ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਆ।
ਆ ਦੇਖੋ ਖੇਤਾਂ 'ਚ ਆ ਰਿਹਾ ਬੰਬ ਜੀ, ਆ ਜਿਹੜਾ ਕਿਸਾਨਾਂ ਦੇ ਨਾ ਨਾ ਸਾਨੂੰ ਸਾਹ ਆਉਣ ਦਿਆ ਜੀ, ਨਾ ਸਾਨੂੰ ਕੋਈ ਪਾਣੀ ਦੀ ਹਜੇ ਸੁਵਿਧਾ ਹੈ।
ਗੋਲੀਆਂ ਮਾਰ ਰਹੇ ਆ ਜੀ, ਗੋਲੀਆਂ।
ਇਹ ਸਰਕਾਰ ਘੱਟੋ ਘੱਟ 1.5-2 ਘੰਟੇ ਹੋ ਗਏ ਸੁੱਟੀ ਜਾਂਦੀ ਹੈ।
ਅੱਖਾਂ ਵੀ ਸੁੱਜੀਆਂ ਹੋਈਆਂ ਤੁਹਾਡੀਆਂ।
ਆਹ ਬੰਬ ਨੇ ਤੁਹਾਡੇ ਸਾਹਮਣੇ ਤੋਂ ਘੱਟੋ ਘੱਟ 50 ਚੁਕਾ ਦਿਆਂਗਾ ਇੰਨੇ ਕੁ ਮੈਂ ਥਾਂ ਚੋਂ ਜੀ। ਇਹ ਬੰਬ ਇੰਨੇ ਕੁ ਏਰੀਏ 'ਚ 50 ਸੁੱਟਦੀ, ਸਰਕਾਰ ਕਿੰਨੀ ਤਸ਼ੱਦਦ ਕਰ ਰਹੀ ਹੈ ਜੀ।
ਹਾਂ, ਇੱਕ ਹੋਰ ਆਇਆ।
ਆਹ ਦੇਖੋ, ਇੱਥੇ ਹੀ ਆ ਗਿਆ ਜੀ, ਕੋਈ ਜ਼ਿਆਦਾ ਦੂਰ ਵੀ ਨਹੀਂ ਆਇਆ।
ਹਾਂ, ਉਹ ਆ ਗਿਆ।
50, 20, 10, 20 ਮੀਟਰ ਦੇ ਦਾਇਰੇ ਦੇ ਵਿੱਚ ਬੰਬ ਆ ਗਿਆ ਜੀ। ਆਹ ਦੇਖੋ, ਇੱਕ ਉੱਥੇ ਫੁੱਟਿਆ।
ਇਹ ਤੇ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ।
ਜੀ, ਇਹ ਤੇ ਜਾਨਲੇਵਾ ਹਮਲਾ ਵੀ ਕਰ ਸਕਦਾ ਕਿਸੇ ਦਾ।
ਹਾਂ, ਇੱਕ ਹੋਰ ਆ, ਇੱਕ ਹੋਰ ਆ ਕਿਧਰ ਗਿਆ? ਇਹ ਇੱਕ ਹੋਰ।
ਇਹ ਕਿਸੇ ਦੇ ਉੱਤੇ ਫਟ ਜੇ, ਇੱਕ ਆ ਪਿੱਛੇ ਫਟ ਗਿਆ ਜੀ, ਆ ਦੇਖੋ ਨਾਲ ਹੀ, ਆ ਨਾਲ, ਆ ਦੇਖੋ, ਆ ਦੋ ਧੂਏ ਲਗਾਤਾਰ 50-50 ਮੀਟਰ ਦੇ ਦਾਇਰੇ ਦੇ ਵਿੱਚ ਬੰਬ ਸੁੱਟ ਰਹੀ ਹੈ ਸਰਕਾਰ, ਕੀ ਕਰਾਏਗੀ ਜੀ?
ਸੋ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਵੀ ਮਾਹੌਲ ਇਸ ਵਕਤ ਕੀ ਬਣਿਆ ਹੋਇਆ, ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਹੈਗਾ ਇਸ ਵਕਤ, ਕਿ ਕੋਈ ਵੱਡਾ ਮਿਨਿਸਟਰ ਨਹੀਂ ਹੈਗਾ, ਵੀ ਇਸ ਵਕਤ ਕੋਈ ਵੀ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ। ਕੀ ਸਰਕਾਰ ਕਰਨਾ ਕੀ ਚਾਹੁੰਦੀ ਹੈ ਇਸ ਵਕਤ?
ਫਿਰਨੇ ਆ ਜੀ ਭੁੱਖਣ ਭਾਣੇ, ਪਾਣੀ ਦੀ ਵੀ ਨਹੀਂ ਕਿਤੋਂ ਹੈਗਾ ਵੀ ਕਿਤੋਂ ਪਾਣੀ ਦੀ ਇੱਕ ਬੂੰਦ ਵੀ ਮਿਲ ਜੇ ਜੀ। ਸਾਡੀ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਜਿਹੜੀ ਪਾਣੀ ਪੀਣ ਤੋਂ ਅੱਜ ਤਰਸ ਰਹੀ ਹੈ। ਪੰਜਾਬ ਦੇ ਲੋਕਾਂ ਤੇ ਸਰਕਾਰ ਤਸ਼ੱਦਦ ਢਾ ਰਹੀ ਹੈ ਜੀ ਤੁਹਾਡੇ ਸਾਹਮਣੇ। ਆਹ ਦੇਖ ਲਓ, ਆਹ ਗੋਲੇ ਸੁੱਟਣ ਲੱਗ ਗਈ ਸਰਕਾਰ, ਪਹਿਲਾਂ ਅੱਥਰੂ ਸੁੱਟਦੀ, ਹੁਣ ਗੋਲੇ ਸੁੱਟਣ ਲੱਗ ਗਈ ਜੀ। ਦੱਸੋ ਕੀ ਕਰੇਗੀ ਜੀ?
ਬੰਬ ਲੱਗੀ ਮਾਰਨ ਹੁਣ।
ਸੋ ਇਸ ਵਕਤ ਜਿਹੜਾ ਮਾਹੌਲ ਬਣਿਆ ਹੋਇਆ ਹੈ ਕਿ ਹਰਿਆਣਾ ਸਰਕਾਰ ਦਾ ਕੋਈ ਮੰਤਰੀ ਨਹੀਂ ਹੈਗਾ, ਕੋਈ ਸੂਝਵਾਨ ਮੰਤਰੀ ਨਹੀਂ, ਕਿ ਉਹ ਮੀਡੀਆ ਨਹੀਂ ਦੇਖ ਰਹੇ, ਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ, ਕਿ ਉਹਨਾਂ ਕੋਲ ਰਿਪੋਰਟਸ ਨਹੀਂ ਆ ਰਹੀਆਂ। ਦੇਖੋ ਤੁਸੀਂ।
ਸਭ ਦੇਖ ਰਿਹਾ, ਨੀਲ ਵਿੱਚ ਸਾਰਾ ਦੇਖ ਰਿਹਾ, ਨੀਲ ਵਿੱਚ।
ਉਹ ਇੱਕ ਹੋਰ ਆਇਆ।
ਸੋ ਦੇਖੋ ਵੀ ਕਿਸੇ ਵੀ ਵਕਤ ਸਾਡੇ ਉੱਤੇ ਵੀ ਹਮਲਾ ਹੋ ਸਕਦਾ ਹੈ। ਬਿਲਕੁਲ ਸਾਹਮਣੇ, ਬਿਲਕੁਲ ਮੂਹਰੇ ਗਿਰਿਆ ਬੰਬ ਇਸ ਵਕਤ।
ਅੱਗ ਵੀ ਲੱਗੀ ਜੀ। ਉਹ ਲੱਗੀ ਅੱਗ ਝੁੰਗੀ ਦਾ।
ਸੋ ਝੁੰਗੀ ਦੀ ਅੱਗ।
ਆਦਮੀ ਦਾ ਘਰ ਕਾ ਅੱਗ ਲੱਗੀ ਕਿਸੇ ਕੇ।
ਝੁੰਗੀ ਜਿਹੜੀ ਬਣੀ ਹੋਈ ਸੀ, ਉਹਨੂੰ ਵੀ ਅੱਗ ਲੱਗ ਗਈ ਇਸ ਵਕਤ। ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਵੀ ਇਹ ਜਿਹੜੇ ਗੋਲੇ ਸੁੱਟੇ ਜਾ ਰਹੇ ਆ, ਇਹ ਕਿੱਡੇ ਖਤਰਨਾਕ ਹੈ ਇਹ। ਇੱਕ ਹੋਰ ਗਿਰਿਆ। ਸੋ ਜੰਗ ਦਾ ਮੈਦਾਨ ਤੁਸੀਂ ਇਸ ਵਕਤ ਵੇਖ ਰਹੇ ਹੋ ਬਣਿਆ ਹੋਇਆ, ਖੇਤਾਂ ਨੂੰ ਇਸ ਵਕਤ ਜੰਗ ਦਾ ਮੈਦਾਨ ਬਣਿਆ ਹੋਇਆ ਵੇਖ ਰਹੇ ਹੋ। ਔਰ ਇਹ ਕਿਸੇ ਕੰਟਰੀ ਦਾ ਨਹੀਂ ਹੈਗਾ, ਇਹ ਕਿਸੇ ਰਸ਼ੀਆ ਯੂਕਰੇਨ ਦਾ ਮੈਦਾਨ ਨਹੀਂ ਹੈਗਾ। ਇਹ ਭਾਰਤ ਇੱਕ ਪਾਸੇ, ਦੂਸਰੇ ਪਾਸੇ ਹਰਿਆਣੇ ਦਾ ਬਾਰਡਰ, ਜਿੱਥੇ ਪੰਜਾਬ ਤੋਂ ਚੱਲ ਕੇ, ਹਰਿਆਣੇ ਤੋਂ ਚੱਲ ਕੇ ਕਿਸਾਨ ਪਹੁੰਚੇ ਹੋਏ ਆ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਰਹੇ ਹੋ ਔਰ ਜਾਨਲੇਵਾ ਹੋ ਸਕਦੀ ਹੈ ਇਸ ਵਕਤ।
ਆਹ ਦੇਖੋ, ਇੰਨੇ ਇੰਨੇ ਬੰਬ ਨੇ, ਆ ਛੱਡੇ, ਮਾਰ ਦੂੰਗੇ ਬੰਦੇ ਨੂੰ।